ਬਾਈ ਸਾਡੇ ਘਰ ਦਾ ਚੱਲ ਰਿਹਾ ਕੰਮ, ਤੁਹਾਨੂੰ ਦਿਖਾ ਰਹੇ ਆ। ਆ ਕੰਧਾਂ ਬਣਨ ਦੀਆਂ ਰਹਿੰਦੀਆਂ ਨੇ ਤੇ ਮਿਸਤਰੀ ਕਹਿੰਦੇ ਆ ਡਿਜ਼ਾਈਨ ਬਣਾਉਣੇ ਇੱਥੇ। ਆ ਦੇਖੋ ਇੱਟਾਂ ਰੱਖੀਆਂ ਡਿਜ਼ਾਈਨ ਵਾਸਤੇ। ਤਾਂ ਬੰਦਿਆਂ ਨੇ ਬਾਈ ਆ ਦੋ ਦਿਨ ਚ ਇੰਨਾ ਕੰਮ ਖਿੱਚਿਆ, ਚਾਰ ਦੀਵਾਰੀ ਕੀਤੀ ਇਹਨਾਂ ਨੇ ਦੋ ਦਿਨਾਂ ਚ। ਤੁਹਾਨੂੰ ਦਿਖਾਉਂਦੇ ਆ ਉੱਪਰ ਜਾ ਕੇ। ਇਹ ਮਤਲਬ ਆਪਾਂ ਇੱਕ ਪੌੜੀ ਵੀ ਲਵਾਈ ਹੈ ਤੇ ਪਹਿਲਾਂ ਇੱਥੇ ਬਾਈ ਸਿੱਧੀ ਓ ਪੌੜੀ ਸੀ ਇੱਟਾਂ ਦੀ, ਹੁਣ ਆਪਾਂ ਨੇ ਆਹ ਪੌੜੀ ਲਵਾਤੀ। ਜਾਂ ਦੋ ਦਿਨਾਂ ਚ ਕੰਮ ਖਿੱਚਿਆ ਇਹਨਾਂ ਬੰਦਿਆਂ ਨੇ, ਤੁਹਾਨੂੰ ਦਿਖਾ ਰਿਹਾ। ਚਾਰ ਦੀਵਾਰੀ ਦੋ ਦਿਨਾਂ ਚ ਬਾਈਆਂ ਨੇ ਖਿੱਚਤੀ ਸੀ। ਆ ਬਾਈ ਬਹੁਤ ਹਿੰਮਤੀ ਨੇ ਬੰਦੇ। ਤਾਂ ਅੱਜ ਕਰਨ ਲੱਗੇ ਲਪਾਈ ਕੰਧਾਂ ਨੂੰ, ਆ ਚੈੱਕ ਕਰੋ। ਲਪਾਈ ਵਾਸਤੇ ਕਿਵੇਂ ਕਿੰਨੇ ਦਾ ਮਸਾਲਾ ਲੱਗਦਾ? ਚਾਰ ਇੱਕ ਦਾ ਬਾਈ, ਚਾਰ ਇੱਕ ਦਾ ਲੱਗਦਾ ਮਸਾਲਾ ਲਪਾਈ ਵਾਸਤੇ। ਤਾਂ ਬੰਦਿਆਂ ਨੇ ਬਹੁਤ ਕੰਮ ਖਿੱਚਿਆ ਬਾਈ ਹਿੰਮਤ ਨਾਲ। ਆ ਬਾਹਰ ਵਾਲੀ ਕੰਧ ਅੱਜ ਕੱਢ ਦੂੰਗੇ? ਅੱਜ ਤਾਂ ਨਹੀਂ ਕੱਢਦੇ ਹੈਂ? ਅੱਜ ਤਾਂ ਨਹੀਂ ਬਾਹਰ ਵਾਲੀ ਕੰਧ ਕੰਧ ਕੱਢਦੇ ਤੁਸੀਂ ਅੱਜ? ਨਾ ਨਾ, ਆਹ ਜਿਹੜੀ ਥੱਲੜੇ ਵਾਲੀ ਆ। ਹੈਂ? ਅੱਛਾ, ਠੇਕੇਦਾਰ ਆਊਗਾ ਤਾਂ ਨਿਕਲੂਗੀਆਂ ਕਿ ਮਿਸਤਰੀ ਮੁਸਤਰੀ ਹੋਰ ਲਿਆਉਣਗੇ? ਓਕੇ, ਚਲੋ ਬਾਈ ਠੇਕੇਦਾਰ ਦੀ ਕਰ ਰਹੇ ਆ ਵੇਟ ਬੰਦੇ। ਚਾਰ ਇੱਕ ਦਾ ਬਾਈ ਮਸਾਲਾ ਲਾਉਣ ਲੱਗੇ ਨੂੰ ਕੰਧ ਨੂੰ, ਲਪਾਈ ਅੱਜ ਕਰ ਦੇਣੀ ਬੰਦਿਆਂ ਨੇ, ਤੁਹਾਨੂੰ ਦਿਖਾ ਦਿੰਦੇ ਆ। ਬਾਈ ਇੱਥੇ ਕੱਢਣਾ ਸੀ ਦਰਵਾਜ਼ਾ, ਆ ਹੈਗਾ ਬਾਈ ਦ- ਦਰਵਾਜ਼ੇ ਦਾ ਨਿਸ਼ਾਨ। ਆ ਗੱਬੇ ਆਉਂਦਾ ਖੰਭਾ। ਤਾਂ ਬਾਈ ਬਹੁਤ ਔਖਾ ਖੰਭਾ ਪਾਸੇ ਹੋਣਾ, ਉੱਥੇ ਕਰਨਾ ਪੈਣਾ ਪਿੱਛੇ ਖੰਭਾ। ਤੇ ਜਈ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਵੀ ਚਲੋ ਦੇਖ ਕੇ ਜਾਉਂਗੇ ਮੌਕੇ ਦਾ। ਤਾਂ ਖੰਭਾ ਆਪਾਂ ਨੇ ਉੱਥੇ ਕਰਨਾ ਜੀ। ਦੇਖੋ ਬਾਈ ਕੱਲ ਬੰਦਿਆਂ ਨੇ ਲਪਾਈ ਪੂਰਾ ਕੰਮ ਖਿੱਚਦਾ ਲਪਾਈ ਦਾ। ਦੇਖੋ ਚਾਰ ਦੀਵਾਰੀ ਦੀ ਲਪਾਈ ਕਰਤੀ ਇਹਨਾਂ ਨੇ, ਚੈੱਕ ਕਰੋ। ਤੇ ਬੰਦੇ ਬਹੁਤ ਹਿੰਮਤੀ ਨੇ। ਤੇ ਜਿਹੜੇ ਬਾਈ ਆਪਾਂ ਦਿਹਾੜੀ ਤੇ ਕੰਮ ਕਰਾਉਂਦੇ ਆ, ਆਹੀ ਕੰਮ ਘੱਟੋ ਘੱਟ ਨਹੀਂ ਤਾਂ ਦੋ ਦਿਨਾਂ 'ਚ ਕੱਢਣਾ ਸੀ ਹੁਣ ਦਿਹਾੜੀਦਾਰ ਨੇ। ਕਿ ਠੇਕੇ ਤੇ ਕੰਮ ਕਰਾਇਆ ਕਰੋ, ਠੇਕੇ ਤੇ ਇਹ ਹੈ ਠੇਕੇਦਾਰ ਨੂੰ ਵੀ ਇਹ ਹੁੰਦਾ ਮੈਨੂੰ ਦੋ ਪੈਸੇ ਬਚ ਜਾਣ ਤੇ ਕੰਮ ਵੀ ਵਧੀਆ ਹੋ ਜਾਵੇ। ਬਾਈ ਇਹ ਗ੍ਰਿਲ ਆਪਣੀ ਲੱਗ ਗਈ, ਚੈੱਕ ਕਰੋ, ਸਟੀਲ ਦੀ ਲਵਾਈ ਬਾਈ ਗ੍ਰਿਲ ਆਪਾਂ ਨੇ। ਤਾਂ ਮੀਂਹ ਕਣੀ ਨਾਲ ਸਟੀਲ ਜ਼ਿਆਦਾਤਰ ਖਰਾਬ ਨਹੀਂ ਹੁੰਦੀ, ਤਾਂ ਸੋਹਣੀ ਵੀ ਲੱਗਦੀ ਹੈ।
ਬਈ ਅਸੀਂ ਪਟਾਉਣ ਲੱਗੇ ਹਾਂ ਖੰਭਾ, ਇੱਥੇ ਗੜਵਾਉਣਾ ਖੰਭਾ। ਬਈ ਅਸੀਂ ਪਟਾਉਣ ਲੱਗੇ ਹਾਂ ਖੰਭਾ, ਤਾਂ ਦੇਖੋ ਕਿਵੇਂ ਪੱਟਿਆ ਜਾਂਦਾ, ਤੁਹਾਨੂੰ ਦਿਖਾ ਦਿੰਦੇ ਹਾਂ। ਬਾਈ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਖੰਭਾ ਪੱਟਿਆ ਜਾਂਦਾ। ਬਾਈ ਖੰਭਾ ਦਿੱਤਾ ਕਢਾ, ਗੇਟ ਦੇ ਗੱਭੇ ਆਉਂਦਾ ਸੀ ਖੰਭਾ, ਤੁਸੀਂ ਦ- ਦਿਖਾਇਆ ਵੀ ਸੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ। ਖੰਭਾ ਆਪਾਂ ਉਹ ਪਰਲੀ ਸਾਈਡ ਕਰਾਤਾ, ਤਾਂ ਕੰਧਾਂ ਵੀ ਬਾਈ ਉੱਚੀਆਂ ਹੋ ਗਈਆਂ ਆਪਣੀਆਂ। ਤੇ ਉਹ ਗਰਿੱਲ ਰਹਿ ਗਈ ਆਪਣੀ, ਉਹ ਗਲਾਈ 'ਚ ਮਤਲਬ ਪ੍ਰੋਬਲਮ ਆ ਗਈ ਸੀ ਗਰਿੱਲ ਦੀ, ਉਹਦੀ ਵਜ੍ਹਾ ਤੇ ਉਹ ਗਰਿੱਲ ਅੱਜ ਲੱਗ ਨਹੀਂ ਸਕੀ। ਤੇ ਅੱਜ ਲਾ ਕੇ ਜਾਣਗੇ ਤਕਰੀਬਨ, ਅੱਜ ਨਹੀਂ ਤਾਂ ਕੱਲ੍ਹ ਨੂੰ ਪੱਕਾ ਲਾ ਕੇ ਜਾਣਗੇ। ਤਾਂ ਗੇਟ ਵੀ ਬਾਈ ਸਲਾਈਡਰ ਬਣਾ ਰਹੇ ਆਪਾਂ, ਤੁਹਾਨੂੰ ਦਿਖਾਵਾਂਗੇ ਕੰਪਲੀਟ ਜਦੋਂ ਮਕਾਨ ਹੋ ਗਿਆ। ਕੰਮ ਚੱਲ ਰਿਹਾ।
ਚੈੱਕ ਕਰੋ ਬਾਈ, ਆ ਪੈ ਗਿਆ ਡਿਜ਼ਾਈਨ, ਚੈੱਕ ਕਰੋ। ਮਤਲਬ ਇਹਦੇ ਥੱਲਿਓਂ ਇੱਟਾਂ ਨਿਕਲ ਜਾਣੀਆਂ। ਇੱਧਰ ਕੰਮ ਚੱਲ ਰਿਹਾ, ਇੱਧਰ ਵੀ ਡਿਜ਼ਾਈਨ ਪੈ ਜਾਣਾ, ਇੱਧਰ ਵੀ ਬਾਈ ਡਿਜ਼ਾਈਨ ਪੈ ਜਾਣਾ ਇੱਧਰਲੇ ਪਾਸੇ, ਤੇ ਇੱਧਰ ਪੈ ਗਿਆ ਸੀ। ਇਹਦੀ ਜਦੋਂ ਲਪਾਈ ਵਗੈਰਾ ਹੋਈ ਤਾਂ ਬਹੁਤ ਸੋਹਣਾ ਲੱਗਣਾ। ਇਹਦੇ 'ਚ ਲਾਈਟਾਂ ਲੂਟਾਂ ਵੀ ਲਵ- ਲਵਾਵਾਂਗੇ ਆਪਾਂ। ਤਾਂ ਗੱਡੀ ਵਾਸਤੇ ਅੱਠ ਫੁੱਟ ਦਾ ਗੇਟ ਰੱਖਿਆ ਆਪਾਂ ਨੇ। ਨਿਬੇੜ ਦੇਣਗੇ ਜਲਦੀ ਉਹ ਕੰਮ ਹੁਣ। ਗਰੇਲਾ ਰੇ ਕੀ ਕਹਿੰਦੇ ਬਾਈ? ਗਰੇਲਾ ਰੇ ਗਰੇਲੇ ਨਹੀਂ ਲੋਟ ਆਈ ਸਾਡੀ ਤਾਂ ਇੱਕ। ਹੂੰ, ਜੋ ਇੱਟਾਂ ਨਿਕਲ ਜਾਣੀਆਂ, ਲਾਈਟਾਂ ਲੱਗ ਜਾਣੀਆਂ ਇਹਦੇ 'ਚ, ਲਪਾਈ ਹੋ ਰਹੀ ਤੇ ਬਹੁਤ ਸੋਹਣਾ ਲੱਗਣਾ ਹੈ। ਤਾਂ ਉੱਪਰ ਗ੍ਰਿਲ ਵੀ ਲੱਗ ਜਾਣੀ ਅੱਜ। ਬਾਈ ਸਾਡੇ ਬੰਦੇ ਪਹੁੰਚੇ ਰੋਪੜ ਤੋਂ ਗੇਟ ਲਾਉਣ। ਆ ਸਾਡਾ ਬਾਈ ਫੋਰਮੈਨ ਪਹੁੰਚਿਆ ਹੋਇਆ। ਇਹ ਗਿੰਦੂ ਤੋਂ ਉੱਪਰ ਹੈ ਬਾਈ ਫੋਰਮੈਨ। ਹਾਂ, ਇਹ ਇਹ ਬੰਦਾ ਸਲਾਹ ਦਿੰਦਾ ਬਾਈ। ਹਾਂ, ਕਰਨਾ ਲਾਏ ਹੋਏ ਨੇ ਇਹਨੇ ਕੰਮ ਬੰਦੇ। ਹਾਂ, ਇਹਨੇ ਕਹਿਣਾ ਬਾਈ ਆਹ ਕੰਮ ਇੱਥੇ ਕਰਨਾ, ਇੱਥੇ ਕਰਨਾ। ਆ ਲੱਗੇ ਹੋਏ ਨੇ। ਹਾਂ, ਮਤਲਬ ਇਹ ਬੰਦੇ ਦਿਹਾੜੀ ਤੇ ਰੱਖੇ ਹੋਏ ਨੇ ਇਹਨੇ ਬੰਦੇ ਨੇ। ਆ ਇਹਨੇ ਸਲਾਹ ਹੀ ਦੇਣੀ ਹੈ। ਗਿੰਦੂ, ਗੱਲ ਐਵੇਂ ਹੈ, ਇਹਨੇ ਸਲਾਹ ਹੀ ਦੇਣੀ ਹੈ ਉਹਨੇ ਆਪਣੇ ਜੋ ਦੂਜੇ ਕਾਰੀਗਰ ਸਾਹਿਬ ਨੇ।
ਸਲਾਵਾ ਹੈ।
ਹਾਂ, ਸਲਾਹ ਕਰ ਲਿਆਂਦਾ ਹੋਇਆ ਨਾਲ।
ਆਇਆ ਕਿ ਗੱਲ ਲੈਵਲ ਕਰਦਾ।
ਹਾਂ ਹਾਂ ਹਾਂ।
ਆ। ਆ ਨਿਸ਼ਾਨ ਆਈ, ਆ ਨਿਸ਼ਾਨ ਆਈ।
ਕੋਈ ਗੱਲ ਨਹੀਂ, ਆਹਾ ਕੋਈ ਗੱਲ ਨਹੀਂ।
ਇੱਥੇ ਉੱਧਰ ਉੱਧਰ ਗੇਟ ਲੱਗਣਾ ਜੀ ਕਿਨਾਰੀ ਤੇ।
ਕੋਈ ਗੱਲ ਨਹੀਂ, ਇੱਟ ਸੈੱਟ ਥੱਲੇ ਚ, ਗੱਬੇ ਵਾਲੇ ਚ। ਬਹੁਤ ਜ਼ਿਆਦਾ ਉੱਚਾ ਹੋ ਗਿਆ।
ਉਹ ਸੱਬਲ ਲੈ, ਸੱਬਲ ਲੈ ਲਾ, ਸੱਬਲ ਨਾਲ ਠੋਕ ਦੇ ਥੱਲੇ ਦਾ ਪੋਲੀ ਥੱਲੇ ਦਾ। ਦੂਸਰੇ ਜਣਾ ਗਈਆਂ।
ਬਸ ਬਸ ਬਸ। ਓਏ, ਇੱਧਰ ਕਰ, ਇੱਧਰ ਕਰ।
ਰੁਕੋ ਜੀ, ਰੋੜਾ।
ਸੈੱਟ ਕਰ ਇਹਨੂੰ।
ਦਾ ਰੱਖ
ਰੋੜਾ ਯਾਰ, ਕਿਆ ਕਰੀ ਜਾਂਦਾ ਸਾਲਾ?
ਕਰਿਆ ਹੋਇਆ।
ਭਾਂਦੇ ਵਿੱਚੇ ਨਹੀਂ, ਰਹਿਣ ਦੇ। ਉਹ ਛੋਟਾ ਰੋੜਾ ਰੱਖ ਦੇ।
ਉਹ ਠੋਕ ਦੇ।
ਬਸ, ਕਿੰਨਾ ਕੁ ਉੱਚਾ ਬਾਈ ਦੇਖ।
ਰੱਬ ਨੂੰ
ਮਾਰ ਸੱਟ। ਬਸ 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 ਬਸ, ਠੀਕ ਆ।
ਸਰੀਆ ਉੱਚਾ ਵੀ ਰਹਿਣਾ।
ਲੈ ਇਹਦੇ ਬਹਿਰਾ ਲਾ ਯਾਰ। ਖੜ ਜਾ ਖੜ ਜਾ ਖੜ ਜਾ। ਆ ਜਾ ਆ ਜਾ ਬੁੱਗੇ, ਆ ਜਾ। ਫੀਤਾ ਲਿਆ ਯਾਰ, ਫੀਤਾ ਦੇਈ ਓਏ। ਇੱਧਰ ਤੋਂ ਬਾਹਰ ਨੂੰ ਕੱਢ।
ਇਹ ਬਦਲੂ।
ਹੂੰ
ਐਂਗਲ ਤਾਂ ਬਚਾਉਂਦੇ ਆ ਜੀ, ਬਾਅਦ ਲੋੜ ਪੈਣੀ ਉਹ ਸਰੀਆ ਦੇ ਵੱਢ ਦੇ। ਬਾ ਬਹੁਤ ਹੈ ਜੀ, ਬਹੁਤ ਜ਼ਿਆਦਾ।
ਜ਼ਿਆਦਾ ਹੋ ਗਿਆ, ਕੋਈ ਗੱਲ ਨਹੀਂ, ਚੱਕ ਲੈਣਾ ਤਾਂ ਆਪਾਂ ਨੇ।
ਇੱਧਰ ਵੀ ਲਿਆ ਅਰਜਨ।
ਆਹੀ ਇੱਟ ਚੱਕ ਲਾ, ਇੱਕ ਅੱਧੀ ਟਾਇਲ ਲਾ ਦੀ।
ਨਹੀਂ,
ਚੱਕ ਚੱਕ,
ਆਹ ਰੱਖ ਦੇ, ਆਹ ਰੱਖ ਦੇ, ਉਹ ਕੱਢ ਦੇ ਉੱਪਰ ਵਾਲੀ।
ਟਾਇਲ ਪਰ ਰੱਖ ਇਹਦੇ ਪਰ।
ਟਾਇਲ ਪਰ ਰੱਖ ਦੋ, वो भी है ना, पत्ती भी है।
ਮਾਰ ਸੱਟ। ਸਾਢੇ ਛੇ ਦਾ ਵੱਢ ਲਾ। ਇਹ ਦੇਖੀ ਕਿਵੇਂ ਭੱਜਿਆ ਪਿਆ ਨਾ ਗੇਟ ਨੇ। ਦੇਖੀ ਤੂੰ ਭੱਜਿਆ ਕਿਵੇਂ ਫਿਰਦਾ। ਐ ਉਂਗਲੀ ਮਾਰਨੇ ਆ, ਉਹ ਕੋਡੂ ਬਾਈ ਜੇ ਬਚ ਸਕਦਾ, ਜੇ ਬਚ ਜੂਵੇ। ਟਾਈਮ ਨਹੀਂ ਦੇਣਾ ਇਹਨੇ ਇੰਨੀ ਤੇਜ਼ ਜਾਣਾ।
ਜਿਵੇਂ ਭਗਵੰਤ ਮਾਨ ਦਾ ਜਹਾਜ਼ ਜਾਂਦਾ ਆਈ ਤਾਂ ਆਪਣਾ ਨਾ, ਉਹ ਤਾਂ ਬਹੁਤ ਹੌਲੀ ਜਾਂਦਾ।
ਉਹਦਾ ਉੱਪਰ ਨੂੰ ਜਾਂਦਾ, ਇਹ ਅੰਡਰਗਰਾਉਂਡ ਆ, ਬੀਜਿੰਗ ਵਾਲੀ ਟ੍ਰੇਨ ਵਾਂਗੂ। ਹਲੇ ਹੀ ਮੈਨੂੰ ਘੱਟ ਲੱਗਦੀ ਜਗ੍ਹਾ ਹੈ ਬਾਈ, ਥੋੜਾ ਜਿਹਾ ਹੋਰ ਕਰ ਲਾ। ਆ ਦੇਖ ਇੱਧਰ, ਆਹ ਚੀਜ਼ ਦੇਖ।
ਠੀਕ ਹੈ, ਬਹੁਤ ਵਧੀਆ, ਠੀਕ ਆ।
ਓਕੇ, ਇੱਧਰ ਟਾਇਲ ਨਹੀਂ ਲੱਗਣੀ ਫਿਰ, ਪਰ ਹੈਗੀ ਜਗ੍ਹਾ ਇੰਨੀ ਤਾਂ ਗਾਇਬ ਆ, ਲੱਗ ਜਾਣੀ ਆ। ਵਾਧੂ ਆ, ਵਾਧੂ ਆ, ਵਾਧੂ। ਚਾਬੀ ਕੱਢ ਇਹਦੇ ਨਾਲ ਦੀ, ਦੇਖ ਓਏ, ਦੇਖ ਲਾ, ਅਠਾਰਾਂ ਉੱਨੀ ਹੋਣੀ ਆ। ਲਿਆ ਪਾ। ਇਹ ਦੂਆ ਗਰੈਂਡਰ ਹੈ।
ਇਹਦੇ ਥੱਲੇ ਆ।
ਉੱਪਰ ਚੱਕ ਕੇ ਟਾਕੇ ਮਾਰ ਦੇ, ਥੱਲੇ ਐਲ ਕੁੰਡੀਆਂ ਲਾ ਦੇ।
ਥੱਲੇ ਐਲ ਕੁੰਡੇ ਕਾ ਐਂਗਲੇ ਲਾ ਤੂੰ, ਐਂਗਲੇ ਲਾ ਆਰ ਪਾਰ।
ਐਂਗਲ ਮੈਂ ਕਹਿੰਦਾ ਸਭ ਤੋਂ ਵਧੀਆ, ਬ੍ਰੈਂਡ ਲਗਾਉਂਦੀ ਵਧੀਆ ਬੈਲਡਿੰਗ ਹੋਣੀ।
ਤੂੰ ਦੋ ਨਟ ਲਾਉਂਗਾ, ਤਿੰਨ ਲੱਗਣੇ ਨਾ, ਤਿੰਨ ਜਗ੍ਹਾ ਲੱਗਣੇ ਨਟ, ਪਰ ਦੋ ਜਗ੍ਹਾ ਬਹੁਤ ਆ, ਦੋ ਜਗ੍ਹਾ। ਹੋਰ ਇੱਕ ਨਟ ਇੱਧਰ ਤੇ ਮਾਰ ਦਿੰਨੇ ਉੱਪਰ ਤੇ ਹਨਾ, ਇੱਕ ਨਟ ਵੱਜ ਗਿਆ ਬਹੁਤ ਉੱਪਰ ਤੇ, ਇੱਥੇ ਮਾਰ ਦੇਣਾ ਉਹਦੇ। ਠੰਡੀ ਕਰ ਲੈਣ ਬਸ, ਸਰੀਏ ਗੈਲ ਦੀ ਗੈਲੇ ਭਰਾ ਦੇਣੇ ਆ। ਕਿੱਥੇ ਹੈ ਮਿਸਤਰੀ? ਮਿਸਤਰੀ, इसका मसाला तैयार कर लेना पिलर का, सरिये डाल के ना सरिये वेल्डिंग कर देंगे। ਖੜ ਦੇਖ
ਆ ਦੇਖਿਓ
ਉਹ ਬਾਈ ਇੱਕ ਮਿੰਟ, ਉਹ ਦੇਖ ਲੈਣ ਦੇ ਉੱਪਰ ਗੇਟ ਵੀ ਨੀਵਾਂ ਤਾਂ ਨਹੀਂ।
ਕਿਆ ਕਰਦਾ ਇੱਥੇ ਅੱਧਾ ਰੱਖ ਲਿਆ। ਇੱਕ ਵਾਰ ਗਿੰਦੂ ਵੀਰੇ ਦੀਆਂ ਉਂਗਲੀਆਂ ਕੱਢੂ ਬਈ ਭਰਤੀ ਦੀਆਂ ਨਾ।
ਲੈ ਹੋਰ ਦੇ ਪੌੜੀ ਲੈ
ਬੜੀ ਜਾਣ।
ਲੈ ਫੜ।
ਆ ਵੀ ਹਿੱਲ ਗਿਆ।
ਕਿਆ ਉਹਦਾ ਉੱਪਰ ਤੇ ਹਿੱਲਦਾ ਬਾ ਕਰ ਲਾ ਉੱਧਰ ਲੈ ਕਾ ਸੁਣੇ ਦੇ ਕੁਛ
ਆ ਲੋ।
ਜਾਬੂ ਦੇ ਦੇ ਬਾਈ ਅੱਗੇ ਗੱਲ ਲੈ ਫੜ।
ਦੂਰੇ ਐਨਕ ਲਾ ਦੇ। ਛੱਡ ਦੇ ਲੈ।
ਉਰੇ ਐਨ ਸਿੱਧਾ ਹੈ। ਨਹੀਂ ਨਹੀਂ, ਛੱਡ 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 ਦੇ, ਛੱਡ ਦੇ, ਛੱਡ ਦੂੰਗਾ।
ਆਪਣਾ ਅੰਗੂਠਾ ਕੱਢ, ਮੈਂ ਦੇਖ ਲੂੰਗਾ ਮੈਂ।
ਹਾਂ, ਐਨ ਸਿੱਧਾ ਉਰੇ।
ਉਰੇ ਲਾ ਦੇ ਫਿਰ।
ਹੂੰ ਲੈ ਪਿੱਛੇ ਕਰ ਲਾ ਥੋੜਾ ਜਿਹਾ ਇੱਧਰ ਨੂੰ ਹੋਰ।
ਬਾਈ ਤੇਰੇ ਯਾਰ ਗਿਰਦਾ ਦੇਖ ਦੇਖ, ਮੈਂ ਚੰਗੀ ਰੱਖਦਾ ਤੂੰ ਲੋਕਾਂ ਨੂੰ।
ਬਾਬੇ ਪੱਤੀ ਦੇ
ਕਿੰਨੀ ਦੇਣੀ?
ਲੈ, ਪੱਤੀ ਵੱਢ, ਫੀਤਾ ਦੇ, ਬਾਹਰ ਕੱਢ ਦੇਣਾ ਆਪਾਂ ਨੇ। ਇੱਧਰ ਵਾਲਾ ਟਾਇਰ, ਇੱਧਰ ਵਾਲਾ ਹੀ ਵੱਢ ਹੋ ਜਾਣਾ ਟਾਇਰ, ਕੋਈ ਗੱਲ ਨਹੀਂ।
ਪਹਿਲਾਂ ਐਂਗਲ ਵੱਢ, ਫਿਰ ਦੇਖਦੇ ਹਾਂ।
ਹੈਂ,
ਆਹ ਐਂਗਲ ਅਗਲਾ ਕੰਮ ਮੈਂ ਕਰਨਾ ਮਾਰ ਕੇ।
ਬਾਈ ਆਪਣੇ ਚੱਲ ਰਿਹਾ ਘਰ ਦਾ ਕੰਮ, ਤਾਂ ਗੇਟ ਵੀ ਲੱਗ ਲੱਗ ਗਿਆ, ਸਲਾਈਡਰ ਗੇਟ ਲਵਾਇਆ ਬਾਈ। ਬੰਦੇ ਰੋਪੜ ਤੋਂ ਆਏ ਨੇ ਗੇਟ ਲਾਉਣ ਲਈ।
ਇਹ ਗੇਟ ਲੱਗ ਗਿਆ ਸਾਡਾ।
ਤੇ
ਗੇਟ ਲੱਗ ਗਿਆ, ਗੇਟ ਨੂੰ ਟਾਈਮ ਬਹੁਤ ਲੱਗ ਗਿਆ ਪਰ ਥੋੜਾ ਜਿਹਾ ਪਿੱਲਰ ਕੱਚੇ ਤੇ ਨਾ।
ਹਾਂ,
ਚੱਲ ਵਧੀਆ ਟਾਈਮ ਗਿਆ, ਪੌੜੀ ਦਾ ਵੀ ਨਿਬੜ ਗਿਆ ਕੰਮ ਤੇਰਾ।
ਪੌੜੀ ਦਾ ਵੀ ਨਿਬੜ ਗਿਆ।
ਓਏ ਕਿੱਟ ਕੱਢ ਕੇ ਉਰੇ ਬਹਿਰਾ ਲਾ ਦੇ ਓਏ। ਬਸ।